ਮਾਨਯੋਗ ਡੀਜੀਪੀ punjab ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮੀਨਲ ਐਂਡ ਗੈਂਗਸਟਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਯੋਗੇਸ਼ ਕੁਮਾਰ, ਐਸਪੀ ਸਿਟੀ ਸਰਫਰਾਜ਼ ਆਲਮ, ਡੀਐਸਪੀ ਰਾਜਪੁਰਾ ਵਿਕਰਮ ਬਰਾੜ ਤੇ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਇੰਸਪੈਕਟਰ ਹੈਰੀ ਬੋਪਾ ਰਾਏ ਦੀ ਟੀਮਾਂ ਨੇ ਇਹ ਦੋ ਕੁਖਿਆਤ ਜਿਹੜੇ ਗੈਂਗਸਟਰ, ਜਿਹੜੇ ਲਾਰੈਂਸ ਬਿਸ਼ਨੋਈ ਤੇ ਗੁਰੀ ਢਿੱਲੋਂ, ਜਿਹੜੇ ਯੂਐਸ 'ਚ ਅਮਰੀਕਾ 'ਚ ਬੈਠੇ ਗੈਂਗਸਟਰਾਂ ਨਾਲ ਲਿੰਕ 'ਚ ਹੈਗੇ ਆ ਤੇ ਉਹਨਾਂ ਦੇ ਇਸ਼ਾਰਿਆਂ ਤੇ ਨਸ਼ਾ ਤਸਕਰੀ, ਫਿਰੌਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਆ, ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ 32 ਬੋਰ ਦੇ ਤਿੰਨ ਸੋਫਿਸਟੀਕੇਟਿਡ ਪਿਸਟਲਸ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰਾਉਂਡ ਬਰਾਮਦ ਕੀਤੇ ਗਏ। ਇਹ ਦੋ ਦੋਸ਼ੀ ਹਰਜਿੰਦਰ ਸਿੰਘ ਉਰਫ ਲਾਡੀ ਵਾਸੀ ਬਨੂੜ ਤੇ ਸੁੱਬੀ ਜਿਹੜਾ ਦੂਜਾ ਕ੍ਰਿਮੀਨਲ ਹੈਗਾ ਹੈ, ਇਹਨਾਂ ਤੇ ਪਹਿਲਾਂ ਵੀ ਅਸਲਾ ਐਕਟ ਦੇ, ਫਿਰੌਤੀ ਦੇ ਤੇ ਹੋਰ ਸੰਗੀਨ ਧਾਰਾਵਾਂ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ। ਬੀਤੇ ਦਿਨੀ ਜਨਵਰੀ 'ਚ ਜਿਹੜਾ ਮੀਤ ਬਾਊਂਸਰ ਦਾ ਚੰਡੀਗੜ੍ਹ 'ਚ ਕਤਲ ਹੋਇਆ ਸੀ, ਬੜੀ ਬੇਰਹਿਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ, ਉਸ ਕਤਲ ਦੀ ਚੰਡੀਗੜ੍ਹ ਦੀ ਵਾਰਦਾਤ 'ਚ ਵੀ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਹੈ। ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰੈਸਟ ਨਾਲ ਤੇ ਤਿੰਨੇ ਪਿਸਟਲ ਜਿਹੜੇ ਅਸੀਂ ਰਿਕਵਰ ਕੀਤੇ, ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਕੋਈ ਹੋਰ ਇਹਨਾਂ ਨੇ ਅੱਗੇ ਸਨਸਨੀਖੇਜ਼ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹਨੂੰ ਟਾਲਿਆ ਜਾ ਸਕਿਆ। ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਚਾਕ ਚੌਬੰਦ ਆ। ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜਾਬਤਾ ਵੀ ਲੱਗਿਆ ਹੋਇਆ ਤੇ ਪੋਲਿੰਗ ਵੀ ਨਜ਼ਦੀਕ ਆ ਰਹੀ ਹੈ, ਤੇ ਲਗਾਤਾਰ ਹੀ ਇੰਟਰ ਸਟੇਟ, ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ, ਪੈਟਰੋਲਿੰਗਾਂ ਕਰਕੇ, ਫਲੈਗ ਮਾਰਚ ਕਰਕੇ, ਅਚਨਚੇਤ ਚੈਕਿੰਗਾਂ ਕਰਕੇ ਪਟਿਆਲਾ ਪੁਲਿਸ ਨੇ ਇੱਕ ਸਰਗਰਮ ਮੁਹਿੰਮ ਜਿਹੜੀ ਆ ਉਹ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਆ। ਤੇ ਇਸੇ ਮੁਹਿੰਮ ਦੀ ਲੜੀ 'ਚ ਇਸ ਮੋਡਿਊਲ ਨੂੰ ਜਿਹੜਾ ਬਸਟ ਕੀਤਾ ਗਿਆ, ਜਿਹੜਾ ਦੂਜੇ ਮੁਲਕ 'ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਹਿਲਾਂ ਵੀ ਵਾਰਦਾਤਾਂ ਕੀਤੀਆਂ ਤੇ ਅੱਗੇ ਵੀ ਕਿਸੇ ਨਾ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ, ਉਹਨੂੰ ਵੀ ਟਾਲਿਆ ਜਾ ਸਕਿਆ।
ਇਹ ਕੀ ਕੰਮ ਕਰਦੇ ਸਰ ਇਹ?
ਇਹ ਕ੍ਰਿਮੀਨਲ ਨੇ ਜੀ, ਕੰਮ ਤੇ ਕੋਈ ਨਹੀਂ ਇਹਨਾਂ ਦੇ, ਇਹੀ ਕ੍ਰਾਈਮ ਪੇਸ਼ਾ ਲੋਕ ਨੇ ਜੀ। ਪਹਿਲਾਂ ਵੀ ਇਹਨਾਂ ਤੇ ਕਈ ਵੱਡੇ ਧਾਰਾਵਾਂ ਦੇ ਮੁਕੱਦਮੇ ਦਰਜ ਆ ਤੇ ਇਹਨਾਂ ਨੇ ਹੁਣ ਵੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਇਹ ਕਿਸੇ ਗੈਂਗ ਨਾਲ ਇਹਦਾ ਸੰਬੰਧ?
ਹਾਂਜੀ, ਇਹ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਗੁਰੀ ਢਿੱਲੋਂ, ਅਮਰੀਕਾ 'ਚ ਬੈਠਾ, ਉਹਦੇ ਨਾਲ ਸੰਬੰਧਿਤ ਗੈਂਗਸਟਰ ਨੇ ਦੋਨੇ।
ਠੀਕ।